ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਇੱਕ ਪੁਰਾਣੇ ਬਜ਼ੁਰਗ ਗੱਲ ਕਰਿਆ ਕਰਦੇ ਸਨ ਕਿ ਦੋ ਮਰਦ ਘਾਹ ਖੋਤ ਰਹੇ ਸਨ ਤੇ ਉਹਨਾਂ ਦੇ ਕੋਲ ਦੋ ਔਰਤਾਂ ਖੜ੍ਹੀਆਂ ਸਨ। ਤਾਂ ਰਸਤੇ ਤੋਂ ਲੰਘਦਿਆਂ ਹੋਇਆਂ ਕਿਸੇ ਰਾਹੀ ਨੇ, ਕਿਸੇ ਮੁਸਾਫਰ ਨੇ, ਔਰਤ ਨੇ ਪੁੱਛਿਆ ਕਿ ਭਾਈ, ਤੁਸੀਂ ਦੋ ਜਣੀਆਂ ਇੱਥੇ ਖੜ੍ਹੀਆਂ ਹਨ ਹੋ ਤੇ ਜਿਹੜੇ ਉਹ ਘਾਹ ਖੋਤ ਰਹੇ ਹਨ ਉਹ ਤੁਹਾਡੇ ਕੀ ਲੱਗਦੇ ਹਨ ਤੇ ਕੀ ਉਹਨਾਂ ਦੇ ਨਾਲ ਰਿਸ਼ਤਾ ਹੈ? ਤਾਂ ਉਹਨਾਂ ਨੇ ਇੱਕ ਸ- ਜਵਾਬ ਦਿੱਤਾ ਸੀ ਕਿ ਘਾਹ ਖੋਤੇਂਦੇ ਦੋ ਜਣੇ, ਉਹ ਮੁਸਾਫਰ ਨੇ ਪੁੱਛਿਆ, ਘਾਹ ਖੋਤੇਂਦੇ ਦੋ ਜਣੇ ਕੀ ਲੱਗਣ ਤੁਮਾਰੇ? ਤੇ ਉਹਨਾਂ ਔਰਤਾਂ ਨੇ ਅੱਗੋਂ ਜਵਾਬ ਦਿੱਤਾ ਸੀ, ਅਸੀਂ ਇਹਨਾਂ ਦੀਆਂ ਔਰਤਾਂ, ਇਹ ਵੀਰ ਹਮਾਰੇ। ਇਸ ਪਹੇਲੀ ਦਾ, ਇਸ ਬੁਝਾਰਤ ਦਾ ਤੁਸੀਂ ਜਵਾਬ ਦੇਣਾ ਹੈ। ਕਮੈਂਟਾਂ ਦੇ ਵਿੱਚ ਇਹਨਾਂ ਦੇ ਰਿਸ਼ਤੇ ਬਾਰੇ, ਉਹ ਔਰਤਾਂ ਉਹਨਾਂ ਦੀਆਂ ਕੀ ਲੱਗਦੀਆਂ ਸਨ, ਕਮੈਂਟ ਬਾਕਸ ਦੇ ਵਿੱਚ ਦੱਸਿਆ ਜੀ।